ਅੰਮ੍ਰਿਤਸਰ ਸ਼ਹਿਰ ਸਮੱਸਿਆਵਾਂ ਦਾ ਸ਼ਹਿਰ ਬਣਦਾ ਜਾ ਰਿਹਾ ਹੈ। ਅੰਮ੍ਰਿਤਸਰ ਵਿੱਚ ਸਭ ਤੋਂ ਵੱਡੀ ਸਮੱਸਿਆ ਟ੍ਰੈਫਿਕ ਜਾਮ। ਜਿਸ ਵੀ ਸੜਕ ਤੇ ਜਾਓ, ਟ੍ਰੈਫਿਕ ਜਾਮ ਤੁਹਾਨੂੰ ਆਮ ਹੀ ਮਿਲ ਜਾਵੇਗਾ। ਸਾਡੀ ਟੀਮ ਵੱਲੋਂ ਫਤਿਹਗੜ੍ਹ ਚੂੜੀਆਂ ਰੋਡ spring Dale School ਦੇ ਬਾਹਰ ਦਾ ਦੌਰਾ ਕੀਤਾ ਗਿਆ, ਜਿੱਥੇ ਲੋਕ ਘੰਟਿਆਂ ਬੱਧੀ ਟ੍ਰੈਫਿਕ ਜਾਮ ਵਿੱਚ ਫਸੇ ਦਿਖਾਈ ਦਿੱਤੇ। ਜਿਹੜੇ ਮਾਪੇ ਬੱਚਿਆਂ ਨੂੰ ਸਕੂਲ ਵਿੱਚੋਂ ਲੈਣ ਲਈ ਆਉਂਦੇ ਹਨ, ਉਹ ਸੜਕ ਤੇ ਹੀ ਆਪਣੇ ਵਾਹਨ ਖੜੇ ਕਰ ਰਹੇ ਨੇ ਤੇ ਸਕੂਲ ਵੱਲੋਂ ਸਰਵਿਸ ਲੇਨ ਤੇ ਵੀ ਕਬਜ਼ਾ ਕੀਤਾ ਹੋਇਆ ਹੈ। ਸਕੂਲ ਵੈਨਾਂ ਤੇ ਡਰਾਈਵਰਾਂ ਵੱਲੋਂ ਟ੍ਰੈਫਿਕ ਨਿਯਮਾਂ ਦੀ ਪਾਲਣਾ ਨਹੀਂ ਕੀਤੀ ਜਾਂਦੀ, ਜਿਸ ਵਜ੍ਹਾ ਨਾਲ ਰਾਹਗੀਰ ਪਰੇਸ਼ਾਨ ਹੋ ਰਹੇ ਨੇ। ਲੋਕਾਂ ਨੇ ਮੰਗ ਕੀਤੀ ਹੈ ਕਿ ਸਕੂਲ ਪ੍ਰਸ਼ਾਸਨ ਨੂੰ ਟ੍ਰੈਫਿਕ ਨਿਯਮਾਂ ਦਾ ਪਾਠ ਪੜ੍ਹਾਇਆ ਜਾਵੇ ਅਤੇ ਇਸ ਰੋਡ ਨੂੰ ਟ੍ਰੈਫਿਕ ਜਾਮ ਤੋਂ ਮੁਕਤ ਕਰਵਾ ਕੇ ਲੋਕਾਂ ਨੂੰ ਰਾਹਤ ਦਿੱਤੀ ਜਾਵੇ।
ਵੀਰ ਜੀ, ਫਤਿਹਗੜ੍ਹ ਚੂੜੀਆਂ ਰੋਡ ਆ, ਆਪਣਾ ਘਰ ਇੱਥੇ ਆਈਸ਼ੀਨਾ ਸਟੇਟ ਲਾਗੇ ਆ, ਵਰਿੰਦਾਵਨ ਗੱਡ ਲਾਗੇ। ਰੋਜ਼ ਵੀਰ ਜੀ ਇਸ ਵੇਲੇ ਬੰਦੇ ਨੇ ਕਿਤੇ ਜਾਣਾ ਆਉਣਾ ਹੋਵੇ, ਰੋਜ਼ ਇਸ ਵੇਲੇ 12 ਤੋਂ ਲੈ ਕੇ 2 ਵਜੇ ਤੱਕ ਇਹੀ ਹਾਲ ਰਹਿੰਦਾ। ਜੇ ਸਵੇਰੇ ਸਵੇਰੇ ਆਪਣਾ ਡਿਊਟੀਆਂ ਤੇ ਜਾਣਾ ਹੁੰਦਾ, ਟਾਈਮ ਇਹ ਹੁੰਦਾ, ਉਦੋਂ ਵੀ ਇਹੀ ਹਾਲ ਹੁੰਦਾ ਇਹਨਾਂ ਦਾ। ਨਾ ਕੋਈ ਪ੍ਰਸ਼ਾਸਨਿਕ ਧਿਆਨ ਕਰਦਾ, ਨਾ ਇੱਥੇ ਕੋਈ ਟ੍ਰੈਫਿਕ ਕਢਾਉਣ ਨੂੰ ਹੁੰਦਾ। ਅੱਜ ਤੁਸੀਂ ਖਲੋਤੇ ਜੇ, ਇਹ ਟ੍ਰੈਫਿਕ ਕਢਾਉਣ ਦੇ, ਨਹੀਂ ਤੇ ਇਹਨਾਂ ਨੂੰ ਕੋਈ ਲੱਥੀ ਜਿਹੜੀ ਨਹੀਂ ਹੁੰਦੀ। ਤੇ ਜੇ ਕੋਈ ਬੰਦਾ ਹੋਵੇ, ਐਂਬੂਲੈਂਸ ਹੋਵੇ, ਹਸਪੀਟਲ ਹੋਵੇ, ਤੇ ਕੀ ਕਰੇ ਬੰਦਾ, ਕਿੱਧਰ ਨੂੰ ਜਾਊਗਾ? ਸਕੂਲ ਦੇ ਕਰਕੇ ਵੀਰ ਜੀ, ਸਕੂਲ ਦੀ ਛੁੱਟੀ ਕੋਈ ਇਹਨਾਂ ਜੇ ਕਰਨਾ ਵਾ, ਆਪਣੇ ਸਕੂਲ ਦੀ ਪਾਰਕਿੰਗ ਪਿੱਛੇ ਖੜਨ ਬੱਚੇ, ਉੱਥੋਂ ਤੇ ਛੁੱਟੀ ਹੋਵੇ ਵੈਨਾਂ 'ਚ ਬਹਿਣ, ਘਰ ਜਾਣ। ਇੱਥੇ ਜਿਹੜਾ ਉਸ ਤੋਂ ਬੱਚਿਆਂ ਦੀ ਛੁੱਟੀ ਦੀ ਗੱਲ ਤੇ ਵੱਖਰੀ ਆ। ਆਹ ਵੇਖੋ, ਘਰ ਦੇ ਆਏ ਲੈਣ ਬੱਚਿਆਂ ਨੂੰ, ਇਹਨਾਂ ਕਿੱਥੇ ਕਿੱਥੇ ਗੱਡੀਆਂ ਲਾਈਆਂ। ਇਹ ਅਲਾਓ ਥੋੜ੍ਹੀ ਹੋਣਾ ਚਾਹੀਦਾ ਸਕੂਲ ਵਾਲਿਆਂ ਨੂੰ। ਜੇ ਬਾਕੀ ਇਸ ਲੈਵਲ ਤੇ ਸਕੂਲ ਐਡੇ ਤਗੜੇ ਤੇ ਆ, ਤੇ ਆਪਣੀ ਥੋੜ੍ਹੀ ਬਹੁਤੀ ਰੈਪੋ ਵੀ ਤੇ ਬਣਾਉਣ ਨਾ ਵੀ ਕੀ ਕਰਨ ਦੇ ਆਪਾਂ, ਕੀ ਨਹੀਂ ਕਰਨ ਦੇ, ਕਿਉਂਕਿ ਸਕੂਲ ਇਹ ਸਾਰਿਆਂ ਦਾ ਭਵਿੱਖ ਆ। ਅਗਾਂਹ ਅੱਗੇ ਕਾਰਵਾਈ ਤੇ ਕੀ ਹੋਣੀ ਚਾਹੀਦੀ, ਬਸ ਇਹਨਾਂ ਨੂੰ ਥੋੜ੍ਹਾ ਜਿਹਾ ਤਰੀਕਾ ਸਹੀ ਕਰਨਾ ਚਾਹੀਦਾ ਆਪਣਾ, ਵੀ ਸਕੂਲ ਦਾ ਟਾਈਮ ਜਿਹੜੀ ਛੁੱਟੀ ਦਾ ਆ ਕਿ ਪਿੱਛੇ ਆਪਣੀ ਪਾਰਕਿੰਗ ਲੈਣ, ਪਾਰਕਿੰਗ 'ਚੋਂ ਬੱਚੇ ਆਉਣ, ਉੱਥੋਂ ਵੈਨਾਂ 'ਚ ਬਹਿਣ ਤੇ ਘਰ ਜਾਣ।
ਇਹ spring Dale School ਦਾ ਰੋਡ ਆ, ਫਤਿਹਗੜ੍ਹ ਚੂੜੀਆਂ ਰੋਡ ਆ। ਸਕੂਲ ਦੇ ਪ੍ਰਬੰਧ ਇੰਨੇ ਕੁ ਜ਼ਿਆਦਾ ਮਾੜੇ ਨੇ, ਇੱਕ ਬੱਚੇ ਨੂੰ ਇੱਕ ਗੱਡੀ ਛੱਡਣ ਆਉਣ ਡਈ ਆ। ਹਜ਼ਾਰਾਂ ਬੱਚੇ ਪੜ੍ਹਦੇ ਤੇ ਹਜ਼ਾਰਾਂ ਹੀ ਗੱਡੀਆਂ ਇਸ ਹਿਸਾਬ ਨਾਲ ਆਉਂਦੀਆਂ ਨੇ। ਜਦੋਂ ਵੈਨਾਂ ਲੱਗੀਆਂ, ਵੈਨਾਂ ਦੀ ਆਪਣੀਆਂ ਜਿਹੜੀ ਲੈਣ ਆ, ਫਾਇਦਾ ਲੈਣ। ਬੜੀ ਮਾੜੀ ਗੱਲ ਹੈ, ਸਕੂਲ ਵਾਸਤੇ ਮਾੜੀ ਗੱਲ ਆ। ਬੱਚਿਆਂ ਦਾ ਕਸੂਰ ਨਹੀਂ, ਪਰ ਸਕੂਲ ਵਾਸਤੇ ਹੱਦੋਂ ਵੱਧ ਮਾੜੀ ਗੱਲ ਹੈ। ਪਿੱਛੇ ਜਾ ਕੇ ਵੇਖੋ ਮਰੀਜ਼ ਕਿੰਨਾ ਤੜਫਣ ਡੇ, ਐਂਬੂਲੈਂਸ ਫਸੀ ਪਿੱਛੇ, ਉਹ ਪਿਛਲੇ ਪਾਸੇ।
ਸਵੇਰੇ 6:30 ਤੋਂ ਲੈ ਕੇ 9:30 ਵਜੇ ਤੱਕ, 3:30 ਤੱਕ ਰਸ਼ ਹੁੰਦਾ। ਕੋਈ ਟ੍ਰੈਫਿਕ ਦਾ ਇਸ਼ੂ ਨਹੀਂ ਇੱਥੇ, ਇਸ਼ੂ ਕ੍ਰੀਏਟ ਆ ਬਹੁਤ ਜ਼ਿਆਦਾ। ਸਕੂਲ ਨੂੰ ਚਾਹੀਦਾ ਵੀ ਇਹਨਾਂ ਨੂੰ ਪਾਰਕਿੰਗ ਦਾ ਕੋਈ ਹੱਲ ਕੀਤਾ ਜਾਵੇ ਤਾਂ ਕਿ ਦੁਕਾਨਦਾਰਾਂ ਨੂੰ ਸਮੱਸਿਆ ਆਉਂਦੀਆਂ, ਐਂਬੂਲੈਂਸ ਨੂੰ ਕੋਈ ਰਸਤਾ ਨਹੀਂ ਮਿਲਦਾ, ਕੋਈ ਐਮਰਜੈਂਸੀ ਮੰਨ ਲਓ ਪੇਸ਼ੈਂਟ ਨੇ ਕਿਤੇ ਜਾਣਾ, ਪੇਸ਼ੈਂਟ ਦੀ ਡੈਥ ਹੋ ਜਾਏ, ਕੌਣ ਜ਼ਿੰਮੇਵਾਰ ਆ? ਧਰਨੇ ਲਾ ਕੇ ਹਟ ਗਏ ਲੋਕ ਇੱਥੋਂ ਦੇ। ਠੀਕ ਆ, ਸਕੂਲ ਦਾ ਇਸ਼ੂ ਇੰਨਾ ਕੁ ਜ਼ਿਆਦਾ, ਇਹਨਾਂ ਦੇ ਨਾਲ ਸਾਡੇ ਕੰਮਕਾਰ ਠੱਪ ਆ, ਨਾ ਕੋਈ ਸਾਡੇ ਕੋਲ ਕਸਟਮਰ ਆਉਂਦਾ, ਕਿਉਂਕਿ ਕਸਟਮਰ ਨੂੰ ਪਾਰਕਿੰਗ ਮਿਲੇਗੀ ਤਾਂ ਕਸਟਮਰ ਆਏਗਾ।
ਇਹਨਾਂ ਦੇ ਕਰਕੇ ਸਾਰੀਆਂ ਦੁਕਾਨਾਂ ਖਾਲੀ ਹੋ ਗਈਆਂ, ਏਰੀਆ ਖਾਲੀ ਹੋ ਰਿਹਾ ਇੱਥੋਂ ਦਾ ਸਕੂਲ ਦਾ ਬਹੁਤ। ਹਾਂਜੀ, ਹੋਣਾ ਇਹ ਚਾਹੀਦਾ, ਪਾਰਕਿੰਗ ਦਾ ਹੱਲ ਹੋਣਾ ਚਾਹੀਦਾ ਭਾਜੀ। ਸਕੂਲ ਨੂੰ ਚਾਹੀਦਾ ਸਮੱਸਿਆ ਹੱਲ ਕਰਨੀ।
ਪੁਲਿਸ ਮੁਲਾਜ਼ਮ ਵੀ ਮੌਜੂਦ ਨੇ ਟ੍ਰੈਫਿਕ ਪੁਲਿਸ ਦੇ। ਸਰ, ਕਿੰਨੇ ਬੰਦੇ ਲੱਗੇ ਨੇ ਤੁਹਾਡੇ ਇੱਥੇ ਟ੍ਰੈਫਿਕ ਕੰਟਰੋਲ ਨੂੰ?
ਇੱਕ ਹੀ ਅੱਜ ਸਿੰਗਲ ਹੀ ਲੱਗਾ, ਹਫਤਾ ਹੋ ਗਿਆ ਜੇ।
ਤੇ ਕੀ ਕਾਰਨ ਹੈ ਟ੍ਰੈਫਿਕ ਦਾ ਇੱਥੇ ਜੀ?
ਇਹ ਸਕੂਲ ਜਦੋਂ ਛੁੱਟੀ ਹੁੰਦੀ ਉਦੋਂ ਟ੍ਰੈਫਿਕ ਜਾਮ ਲੱਗਦਾ ਜੇ, ਤੇ ਆਲਰੇਡੀ ਵੈਸੇ ਤੇ ਟ੍ਰੈਫਿਕ ਚੱਲੀ ਜਾਂਦੀ ਆ।
ਕਿੰਨੇ ਮੁਲਾਜ਼ਮ ਹੋਣੇ ਚਾਹੀਦੇ ਨੇ ਘੱਟੋ ਘੱਟ ਇੱਥੇ?
ਇੱਥੇ ਚਾਰ ਕੁ ਮੁਲਾਜ਼ਮ ਹੋਣੇ ਚਾਹੀਦੇ ਜੇ ਛੁੱਟੀ ਟਾਈਮ ਖਾਸ ਕਰਕੇ। ਇਕੱਲੇ ਦਾ ਨਹੀਂ ਕੰਟਰੋਲ ਹੋ ਸਕਦਾ, ਚਾਰ ਮੁਲਾਜ਼ਮ ਹੋਣ ਤੇ ਫਿਰ ਵਧੀਆ ਕੰਟਰੋਲ ਹੋ ਜਾਂਦਾ ਤੇ ਜਲਦੀ ਟ੍ਰੈਫਿਕ ਜਿਹੜੀ ਹੈ ਰੈਗੂਲਰ ਹੋ ਜਾਂਦੀ ਹੈ।
ਇਸ ਗੱਲ ਨੂੰ ਮੰਨਦੇ ਹੋ ਕਿ ਜਨਤਾ ਖੱਜਲ ਖਵਾਰ ਹੁੰਦੀ ਟ੍ਰੈਫਿਕ ਦੀ ਵਜ੍ਹਾ ਨਾਲ?
ਹਾਂ, ਬਿਲਕੁਲ ਜੀ, ਬਿਲਕੁਲ ਹੁੰਦੀ ਆ।
ਸਕੂਲ ਵੱਲੋਂ ਕੀ ਪ੍ਰਬੰਧ ਨੇ ਜੀ?
ਇਹਨਾਂ ਨੂੰ ਸਾਰਿਆਂ ਨੂੰ ਪਾਰਕਿੰਗ ਬਾਰੇ ਕਿਹਾ ਗਿਆ ਵਾ ਵੀ ਗੱਡੀਆਂ ਪਿੱਛੇ ਪਾਰਕਿੰਗ ਕਰਿਆ ਕਰੋ, ਬੱਚਾ ਲੈਣ ਆਉਂਦੇ ਆ, ਪਰ ਜਿਹੜੇ ਪੇਰੈਂਟਸ ਆ ਕੋਈ ਵੀ ਗੱਡੀ ਪਿੱਛੇ ਪਾਰਕਿੰਗ ਨਹੀਂ ਕਰਦੇ। ਇਹ ਰੋਡ ਖੜੀ ਕਰਕੇ ਤੇ ਬੱਚੇ ਨੂੰ ਡਰੋਪ ਕਰਦੇ ਨੇ। ਹਾਂ,
ਤੇ ਆ ਜਿਹੜੀਆਂ ਸੜਕ ਤੇ ਲੱਗੀਆਂ ਗੱਡੀਆਂ, ਇਹਨਾਂ ਤੇ ਕਾਰਵਾਈ ਹੋਊਗੀ ਕੋਈ?
ਹੋਣੀ ਚਾਹੀਦੀ ਆ, ਕਿਉਂਕਿ ਹੋਏ ਕਾਰਵਾਈ ਹੋਵੇਗੀ ਤੇ ਇਹ ਫਿਰ ਥੋੜ੍ਹਾ ਜਿਹਾ ਠੀਕ ਹੋਣਗੇ।
ਤੇ ਕਾਰਵਾਈ ਤੇ ਤੁਸੀਂ ਕਰਨੀ ਹੈ,
ਹਾਂ, ਇਹ ਤਾਂ ਸੀਨੀਅਰ ਅਫਸਰਾਂ ਨੂੰ ਚਾਹੀਦਾ, ਕਾਰਵਾਈ ਪਾਉਣੀ ਚਾਹੀਦੀ ਆ।
ਤੇ ਤੁਸੀਂ ਦੱਸੋਗੇ ਤੁਸੀਂ ਉਹਨਾਂ ਨੂੰ ਸੀਨੀਅਰ?
ਹਾਂ, ਬਿਲਕੁਲ ਦੱਸਾਂਗੇ, ਉਹਨਾਂ ਦੀ ਨੌਲੇਜ ਲਿਆਵਾਂਗੇ ਜੀ।
ਫਤਿਹਗੜ੍ਹ ਚੂੜੀਆਂ ਰੋਡ ਵਿਖੇ ਮੌਜੂਦ ਹਾਂ, ਜਿੱਥੇ ਤੁਸੀਂ ਟ੍ਰੈਫਿਕ ਦੇ ਹਾਲਾਤ ਦੇਖ ਸਕਦੇ ਹੋ ਕਿ ਇੱਥੇ ਸਕੂਲ ਦੀ ਵਜ੍ਹਾ ਨਾਲ ਜਿਹੜਾ ਇੱਥੇ ਵੱਡਾ ਜਾਮ ਰੋਜ਼ਾਨਾ ਲੱਗਦਾ ਹੈ ਤੇ ਜਿਹੜੇ ਮਾਪੇ ਬੱਚਿਆਂ ਨੂੰ ਸਕੂਲੋਂ ਲੈਣ ਵਾਸਤੇ ਆਉਂਦੇ ਨੇ, ਕਿਸ ਕਦਰ ਸੜਕ ਦੇ ਕੰਢੇ ਤੇ ਹੀ ਜਿਹੜੀ ਹੈ ਪਾਰਕਿੰਗ ਕੀਤੀ ਜਾਂਦੀ ਹੈ, ਜਿਸ ਨਾਲ ਵੱਡਾ ਟ੍ਰੈਫਿਕ ਜਾਮ ਲੱਗਦਾ ਹੈ। ਆਸ-ਪਾਸ ਦੇ ਲੋਕ ਰਾਹਗੀਰ ਪਰੇਸ਼ਾਨ ਨੇ, ਪਰ ਇਸ ਵੱਲ ਟ੍ਰੈਫਿਕ ਪੁਲਿਸ ਤੇ ਜ਼ਿਲ੍ਹਾ ਪ੍ਰਸ਼ਾਸਨ ਦਾ ਕੋਈ ਵੀ ਧਿਆਨ ਨਹੀਂ ਹੈ। ਲੋਕਾਂ ਨੇ ਮੰਗ ਕੀਤੀ ਹੈ ਕਿ ਇਸ ਰੋਡ ਤੇ ਜਿਹੜਾ ਰੋਜ਼ਾਨਾ ਜਾਮ ਲੱਗਦਾ ਹੈ, ਇਸ ਤੋਂ ਨਿਜਾਤ ਦਵਾਈ ਜਾਵੇ ਤਾਂ ਜੋ ਲੋਕਾਂ ਦੀ ਰਾਹ ਆਸਾਨ ਹੋ ਸਕੇ। ਤੇ ਸਕੂਲ ਪ੍ਰਸ਼ਾਸਨ ਨੂੰ ਵੀ ਇਹ ਚਾਹੀਦਾ ਹੈ ਕਿ ਇਸ ਸੰਬੰਧ ਦੇ ਵਿੱਚ ਇੱਕ ਰਣਨੀਤੀ ਤਿਆਰ ਕਰਨ, ਜਿਸ ਨਾਲ ਕਿ ਲੋਕਾਂ ਨੂੰ ਪਰੇਸ਼ਾਨੀ ਨਾ ਹੋਵੇ। ਪੂਰੇ ਸ਼ਹਿਰ ਦੇ ਵਿੱਚ ਇਸ ਤਰ੍ਹਾਂ ਦੇ ਹੀ ਹਾਲਾਤ ਨੇ, ਪਰ ਅੱਜ ਤੁਹਾਨੂੰ ਜਿਹੜੀਆਂ ਤਸਵੀਰਾਂ ਦਿਖਾ ਰਹੇ ਹਾਂ ਅਸੀਂ, ਇਹ ਫਤਿਹਗੜ੍ਹ ਚੂੜੀਆਂ ਰੋਡ ਦੀਆਂ ਨੇ, ਜਿੱਥੇ ਟ੍ਰੈਫਿਕ ਰੋਜ਼ਾਨਾ ਜਾਮ ਰਹਿੰਦਾ ਹੈ ਤੇ ਜਿਹੜੇ ਦੁਕਾਨਦਾਰ ਨੇ ਉਹ ਵੀ ਪਰੇਸ਼ਾਨ ਨੇ। ਜਿਹੜੀ ਸਰਵਿਸ ਲੇਨ ਹੈ, ਤੁਸੀਂ ਦੇਖ ਸਕਦੇ ਹੋ, ਉੱਥੇ ਵੀ ਪਾਰਕਿੰਗ ਕੀਤੀ ਗਈ ਹੈ ਸਕੂਟਰ, ਦੋ ਪਹੀਆ ਵਾਹਨਾਂ ਦੀ, ਤੇ ਸੜਕ ਦੇ ਉੱਤੇ ਕਾਰਾਂ ਖੜੀਆਂ ਕੀਤੀਆਂ ਗਈਆਂ ਨੇ। ਤੇ ਇਹਨਾਂ ਨੂੰ ਦੱਸਣਾ ਹੋਵੇਗਾ ਕਿ ਇਹ ਜਿਹੜੀਆਂ ਸੜਕਾਂ ਨੇ ਜਾਂ ਸਰਵਿਸ ਲੇਨ ਹੈ, ਇਹ ਲੋਕਾਂ ਦੇ ਚੱਲਣ ਵਾਸਤੇ ਤੇ ਵਾਹਨਾਂ ਦੇ ਚੱਲਣ ਵਾਸਤੇ ਹੈ, ਨਾ ਕਿ ਪਾਰਕਿੰਗ ਵਾਸਤੇ। ਸੋ ਉਮੀਦ ਕਰਦੇ ਹਾਂ ਕਿ ਟ੍ਰੈਫਿਕ ਪੁਲਿਸ ਇਸ ਵੱਲ ਜਲਦ ਕਾਰਵਾਈ ਕਰੇਗਾ। ਸਹਿਯੋਗੀ ਰਾਕੇਸ਼ ਕੁਮਾਰ ਦੇ ਨਾਲ ਵਿਜੇ ਕੁਮਾਰ, Fastway ਨਿਊਜ਼, ਅੰਮ੍ਰਿਤਸਰ।